ਪਹਿਲਾਂ ਤਾਂ ਸਾਰਿਆਂ ਨੂੰ ਮੈਂ ਇਹ ਗੱਲ ਦੱਸ ਦਿੰਦਾ, ਇਹ ਕੋਈ ਬਲੌਗ ਨਹੀਂ ਆ। ਅੱਜ ਆਪਾਂ ਤੁਹਾਡੇ ਨਾਲ ਕਰਨੀਆਂ ਦੋ ਚਾਰ ਗੱਲਾਂ ਸਾਂਝੀਆਂ, ਠੀਕ ਹੈ ਜੀ। ਤੇ ਉਹਨਾਂ ਦੇ ਜਵਾਬ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦਿਓ, ਉਹ ਗੱਲਾਂ ਦੇ ਜਵਾਬ, ਕਿਉਂਕਿ ਮੈਨੂੰ ਚਾਹੀਦੇ ਆ ਜੋ ਮੈਂ ਨੋਟ ਕੀਤਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਕਿ ਥੋੜ੍ਹੇ ਦਿਨ ਹੋਏ ਆ, ਰਾਜਵੀਰ ਜਵੰਦਾ ਆਪਣੀ ਇੰਡਸਟਰੀ ਦੇ ਸਿੰਗਰ ਆ ਜਿਹੜੇ, ਉਹਨਾਂ ਦੀ ਡੈਥ ਹੋ ਗਈ ਸੀ, ਹੈ ਨਾ। ਤੇ ਉਹਨਾਂ ਦੀ ਮੌਤ ਨੂੰ ਲੈ ਕੇ ਜੋ ਕਿ ਉਹਨਾਂ ਦੇ ਗਮ ਦੇ ਵਿੱਚ ਜਾਂ ਦੁੱਖ ਦੀ ਘੜੀ ਦੇ ਵਿੱਚ ਅੰਤਿਮ ਸੰਸਕਾਰ ਤੇ ਬਹੁਤ ਜਣੇ ਪਹੁੰਚੇ ਹੋਣਗੇ। ਤੇ ਸੋ ਮੇਰੇ ਕੋਲ ਵੀ ਨਹੀਂ ਜਾਇਆ ਗਿਆ, ਹੈ ਨਾ। ਵੈਸੇ ਬਾਈ ਨਾਲ ਬਹੁਤ ਪਿਆਰ ਸੀ ਯਾਰ, ਤੇ ਨਹੀਂ ਪਹੁੰਚਿਆ ਗਿਆ ਆਪਣੇ ਕੋਲ ਵੀ ਦੂਰ ਹੋਣ ਦੇ ਕਰਕੇ। ਤੇ ਪਰ ਬੜਾ ਹੀ ਦੁੱਖ ਆ ਇਸ ਗੱਲ ਦਾ ਕਿ ਇੱਦਾਂ ਕਿਸੇ ਮਾਂ ਦਾ ਪੁੱਤ ਨਹੀਂ ਦੁਨੀਆ ਤੋਂ ਜਾਣਾ ਚਾਹੀਦਾ। ਬਾਕੀ ਜੋ ਮਾਲਕ ਨੇ ਲਿਖਿਆ ਜਾਂ ਜਿਵੇਂ ਕਿਸੇ ਦੀ ਲਿਖੀ ਹੋਵੇਗੀ, ਉੱਦਾਂ ਜਾਣਾ ਪੈਂਦਾ, ਉਹਦੇ ਭਾਣੇ ਨੂੰ ਮੰਨਣਾ ਪੈਂਦਾ। ਠੀਕ ਹੈ ਜੀ। ਤੇ ਸੋ ਇੱਕ ਮੈਂਨੇ ਨਾ ਸੋਸ਼ਲ ਮੀਡੀਆ ਤੇ ਤਸਵੀਰ ਵੇਖੀ ਆ, ਮੈਂ ਤੁਹਾਡੇ ਨਾਲ ਸਾਂਝੀ ਕਰਦਾ, ਉਹ ਮੈਂ ਲਾ ਦਿੰਦਾ। ਇਸ ਚੀਜ਼ ਤੋਂ ਯਾਰ ਪ੍ਰੂਫ ਹੁੰਦਾ ਵਾ ਕਿ ਜਿੰਨੇ ਵੀ ਲੋਕ ਪਹੁੰਚੇ ਸੀ, ਉਹਨਾਂ ਵਿੱਚੋਂ ਥੋੜ੍ਹੇ ਬਹੁਤੇ ਹੀ ਜੋ ਦੁੱਖ ਨੂੰ ਮਹਿਸੂਸ ਕਰਦੇ ਸੀ। ਠੀਕ ਹੈ ਜੀ। ਆਹ ਤਸਵੀਰ ਤੁਸੀਂ ਵੇਖ ਸਕਦੇ ਹੋ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕੈਮਰੇ ਤੇ ਫੋਟੋ ਵੀਡੀਓ ਬਣਾਉਣ ਵਾਲੇ ਸੀ, ਕਿ ਜਿਨ੍ਹਾਂ ਨੂੰ ਕੋਈ ਦੁੱਖ ਨਹੀਂ ਸੀ। ਬਾਈ ਦੇ ਅੰਤਿਮ ਸੰਸਕਾਰ ਤੇ ਵੀ ਜ਼ਿਆਦਾਤਰ ਆ ਤੁਸੀਂ ਕੈਮਰੇ ਦੇਖ ਸਕਦੇ ਹੋ ਖੁਦ, ਮੈਂ ਆਹ ਪ੍ਰੋਫਾਈਲ ਲਾਤੀ ਹੈ, ਡੀਪੀ ਲਾਤੀ ਆ, ਹੈ ਨਾ, ਤੁਸੀਂ ਚੈੱਕ ਕਰ ਸਕਦੇ ਜੇ। ਆਹ ਫੋਟੋ ਤੇ ਚੰਗੀ ਤਰ੍ਹਾਂ ਦੇਖ ਲਓ ਕਿੱਦਾਂ ਕੈਮਰੇ ਚੱਕੇ ਹੋਏ ਆ ਯਾਰ। ਇਸ ਤੋਂ ਪਤਾ ਲੱਗਦਾ ਕਿ ਯਾਰ ਬਾਈ ਦਾ ਕਿੰਨਾ ਕੁ ਦੁੱਖ ਆ। ਜ਼ਿਆਦਾਤਰ ਤਾਂ ਲੋਕ ਉਹ ਪਹੁੰਚੇ ਹੋਏ ਸੀ ਜੋ ਕਿ ਵਿਊ ਲੈਣ ਦੀ ਖਾਤਰ, ਆਪਣੇ ਚੈਨਲਾਂ ਤੇ ਵਿਊ ਵਧਾਉਣ ਦੀ ਖਾਤਰ। ਤੇ ਸੋ ਯਾਰ ਐਦਾਂ ਦਾ ਕੰਮ ਨਾ ਕਰਿਆ ਕਰੋ ਭਰਾ ਮੇਰੇ, ਕਿਉਂਕਿ ਪਤਾ ਉਹਨਾਂ ਨੂੰ ਹੁੰਦਾ ਜਿਨ੍ਹਾਂ ਦਾ ਕੋਈ ਤੁਰ ਜਾਂਦਾ। ਤੇ ਜ਼ਿਆਦਾਤਰ ਆਹ ਵੇਖ ਲਓ ਸੋਸ਼ਲ ਮੀਡੀਆ ਵਾਲੇ ਕੈਮਰਿਆਂ ਤੋਂ ਤੁਸੀਂ ਆਪ ਹੀ ਹਿਸਾਬ ਲਾ ਲਓ ਯਾਰ, ਬੜੇ ਦੁੱਖ ਦੀ ਗੱਲ ਆ ਯਾਰ। ਤੇ ਸੋ ਮੈਨੂੰ ਬੜੀ ਹੈਰਾਨਗੀ ਵਾਲੀ ਗੱਲ ਆ ਯਾਰ, ਇੱਕ ਬਹੁਤ ਦੁੱਖ ਮਹਿਸੂਸ ਹੋ ਰਿਹਾ ਕਿ ਯਾਰ ਦੁਨੀਆ ਤੇ ਕੀ ਹੋਈ ਜਾਂਦਾ, ਹਨਾ, ਕਿ ਕਿਸੇ ਨੂੰ ਦੁੱਖ ਹੀ ਨਹੀਂ ਆ। ਸੋ ਨਾ ਕਰਿਆ ਕਰੋ ਭਰਾ ਮੇਰੇ ਇੱਦਾਂ। ਤੇ ਸੋ ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਸਾਂਝੀ ਕਰਨਾ ਚਾਹੁੰਦਾ ਸੀ ਕਿ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਸ਼੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਸੀ। ਤੇ ਸੋ ਹੁਣ ਮੈਂ ਸਿਰ ਨਹੀਂ ਢੱਕਿਆ, ਚਲੋ ਫਿਰ ਵੀ ਸਤਿਕਾਰ ਆ ਮਹਾਰਾਜ ਦਾ ਦਿਲ 'ਚ ਹੋਣਾ ਚਾਹੀਦਾ, ਹੈ ਨਾ। ਤੇ ਬਹੁਤ ਸਤਿਕਾਰ ਆ ਮਹਾਰਾਜ ਦਾ ਦਿਲ 'ਚ। ਤੇ ਸੋ ਮਾਫੀ ਚਾਹੁੰਦਾ ਵੀ ਮੈਂ ਸਿਰ ਨਹੀਂ ਢੱਕਿਆ, ਉਹ ਗੱਲ ਮੈਨੂੰ ਨਹੀਂ ਕਹਿਣੀ ਚਾਹੀਦੀ, ਫਿਰ ਵੀ ਮੈਂ ਚਲੋ ਕਹਿਣ ਲੱਗਾ ਵਾਂ। ਉਹ ਇਸ ਕਰਕੇ ਕਹਿਣ ਲੱਗਾ ਕਿ ਯਾਰ ਮੈਂ ਸੋਚੀ ਜਾਂਦਾ ਸੀ ਤੇ ਪ੍ਰਕਾਸ਼ ਪੁਰਬ ਵਾਲੇ ਦਿਨ ਅਸੀਂ ਵੀ ਰਾਤ ਨੂੰ ਗੁਰੂ ਮਹਾਰਾਜ ਦੇ ਘਰ ਗਏ ਸੀ, ਗੋਲਡਨ ਟੈਂਪਲ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਤੇ ਉੱਥੇ ਮੈਂ ਯਾਰ ਇੱਕ ਚੀਜ਼ ਦੇਖੀ ਸੀ ਕਿ ਯਾਰ ਜਿਵੇਂ ਵੀ ਆਪਣੇ ਪਿੰਡਾਂ ਦੇ ਲੋਕ ਜਾਂਦੇ ਆ, ਚਲੋ ਮਹਾਰਾਜ ਦੇ ਦਰਸ਼ਨ ਕਰਨ ਜਾਂਦੇ ਆ, ਚਲੋ ਹੋਣ ਤਾਂ ਮੈਂ ਗੁਨਾਹਗਾਰ ਹੀ ਲੱਗਾ ਵੈਸੇ, ਕਿ ਦਰਸ਼ਨ ਕਰਨ ਜਾਂਦੇ ਆ ਮਹਾਰਾਜ ਦੇ ਘਰ, ਹੈ ਨਾ ਲੋਕ। ਤੇ ਮੈਂ ਉੱਥੇ ਯਾਰ ਇਹ ਚੀਜ਼ ਜਾ ਕੇ ਦੇਖੀ ਕਿ ਯਾਰ ਜ਼ਿਆਦਾਤਰ ਲੋਕ ਜਿਹੜੇ, ਚਲੋ ਸੰਗਤ ਕਹਿ ਲਓ, ਜ਼ਿਆਦਾਤਰ ਐਵੇਂ ਦੀ ਸੰਗਤ ਸੀ। ਮੈਂ ਦੇਖਿਆ ਕਿ ਯਾਰ ਆਪਣੇ ਚਾਰਜਿੰਗ ਲੈ ਕੇ ਨਾ, ਹੈ ਨਾ, ਲੰਗਰ ਹਾਲ ਦੇ ਵਿੱਚ, ਸਰਾਂ ਦੇ ਵਿੱਚ ਜ਼ਿਆਦਾਤਰ ਸੰਗਤ ਮੈਂ ਐਵੇਂ ਦੀ ਦੇਖੀ ਕਿ ਸਾਰੇ ਚਾਰਜਿੰਗ ਲਾਉਣ ਹੀ ਭੱਜੇ ਜਾ ਰਹੇ ਸੀ। ਯਾਰ ਆਪਾਂ ਗੁਰੂ ਘਰ ਮੱਥਾ ਟੇਕਣ ਲਈ ਗਏ, ਉਹਨਾਂ ਦੇ ਦਰਸ਼ਨ ਕਰਨ ਲਈ ਗਏ ਹਾਂ, ਜੇ ਉੱਥੇ ਜਾ ਕੇ ਵੀ ਆਪਾਂ ਫੋਨ ਹੀ ਚਾਰਜ ਕਰੀ ਜਾਣੇ ਆ ਤਾਂ ਕੀ ਫਾਇਦਾ ਯਾਰ। ਫੋਨ ਆਪਣੇ ਘਰੋਂ ਹੀ ਚਾਰਜ ਕਰਕੇ ਜਾਓ, ਹੈ ਨਾ, ਜਾਂ ਤਾਂ ਉਹਨਾਂ ਨੂੰ ਚਲਾਓ ਨਾ। ਆਪਾਂ ਤਾਂ ਗਏ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ, ਮੱਥਾ ਟੇਕਣ, ਹੈ ਨਾ, ਆਪਣਾ ਸਿਰ ਨਿਵਾਉਣ ਗਏ ਹਾਂ, ਉਹਨਾਂ ਤੋਂ ਕੁਝ ਲੈਣ ਗਏ ਹਾਂ। ਤੇ ਉੱਥੇ ਜਾ ਕੇ ਵੀ ਜੇ ਆਪਾਂ ਆਹੀ ਕੁਝ ਕਰੀ ਜਾਣਾ, ਕੀ ਫਾਇਦਾ ਯਾਰ ਗੁਰੂ ਘਰੇ ਜਾਣ ਦਾ। ਉੱਥੇ ਯਾਰ ਤੁਸੀਂ ਮੰਨਣਾ ਨਹੀਂ ਯਾਰ, ਸਿਆਣੇ ਸਿਆਣੇ ਬੰਦੇ ਉਹ ਵੀ ਚਾਰਜਿੰਗ ਲੱਭੀ ਜਾਂਦੇ ਸੀ, ਪੁਆਇੰਟ ਲੱਭੀ ਜਾਂਦੇ ਸੀ। ਤੁਹਾਨੂੰ ਪਤਾ ਪੁਆਇੰਟ ਮੱਲੇ ਹੁੰਦੇ ਆ ਨਾ, ਹੈ ਨਾ, ਤੇ ਪੁਆਇੰਟ ਲੱਭੀ ਜਾਣ ਉੱਥੇ ਵੀ ਸਾਡਾ ਚਾਰਜਿੰਗ ਲੱਗ ਜੇ, ਇੱਥੇ ਚਾਰਜਿੰਗ ਲੱਗ ਜੇ। ਤੇ ਸੋ ਮੈਂ ਵੀ ਸ਼ਾਇਦ ਇਹਨਾਂ 'ਚੋਂ ਹੀ ਆਉਂਦਾ ਹੋਵਾਂ, ਪਰ ਯਾਰ ਇਹ ਗੱਲ ਸੋਚਣ ਵਾਲੀ ਆ ਬਈ। ਤੇ ਸੋ ਐਵੇਂ ਨਾ ਕਰਿਆ ਕਰੋ ਯਾਰ, ਜੇ ਗੁਰੂ ਘਰ ਜਾਣਾ ਹੁੰਦਾ ਨਾ ਯਾਰ, ਫੋਨ ਆਪਦਾ ਬੰਦ ਕਰਕੇ, ਚਲੋ ਜੇ ਨਹੀਂ ਜਾਣਾ, ਪਰ ਫਿਰ ਵੀ ਯਾਰ ਆਹ ਕੰਮ ਨਾ ਕਰਿਆ ਕਰੋ ਕਿ ਉੱਥੇ ਗੁਰੂ ਘਰ ਜਾ ਕੇ ਵੀ ਆਪਾਂ ਚਾਰਜਿੰਗ ਹੀ ਲੱਭੀ ਜਾਈਏ, ਵੀ ਚਾਰਜਿੰਗ ਲੱਭੀ ਜਾਈਏ ਤੇ ਆਪਣਾ ਗੁਰੂ ਵੱਲ ਧਿਆਨ ਹੀ ਨਾ ਹੋਵੇ। ਗੁਰੂ ਘਰ ਜਾਓ, ਸਿਰ ਝੁਕਾਓ ਮਹਾਰਾਜ ਦੇ ਅੱਗੇ, ਦੋਵੇਂ ਹੱਥ ਜੋੜੋ, ਫੋਨ ਜੇਬ 'ਚ ਪਾ ਕੇ, ਫਿਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਵਾ। ਉੱਦਾਂ ਆਪਾਂ ਕਹਿ ਦਿੰਦੇ ਹਾਂ ਸਾਡੀ ਆਸ ਮੁਰਾਦ ਨਹੀਂ ਪੂਰੀ ਹੋਈ, ਅਸੀਂ ਇੰਨੇ ਗੁਰੂ ਘਰ ਗਏ, ਇੰਨੇ ਐਤਵਾਰ ਚਲ ਗਏ ਤੇ ਸਾਡੀ ਫਿਰ ਵੀ ਮਾਲਕ ਨੇ ਸੁਣੀ ਨਹੀਂ। ਮਾਲਕ ਨੇ ਕੀ ਸੁਣਨੀ ਹੈ ਯਾਰ? ਮਾਲਕ ਤਾਂ ਫਿਰ ਹੀ ਸੁਣੂਗਾ ਨਾ ਜੇ ਆਪਾਂ ਸੱਚੇ ਦਿਲੋਂ ਜਾਵਾਂਗੇ। ਆਪਾਂ ਲਾਉਣ ਤੇ ਚਾਰਜਿੰਗ ਚਲ ਜਾਂਦੇ ਹਾਂ। ਤੇ ਸੋ ਭਰਾ ਮੇਰੇ ਮਾਫ ਕਰਿਓ ਜੇ ਕੁਛ ਗਲਤ ਕਹਿ ਦਿੱਤਾ ਹੋਵੇ। ਤੇ ਸੋ ਮਿਲਦੇ ਹਾਂ ਫਿਰ ਨੈਕਸਟ ਬਲੌਗ ਦੇ ਨਾਲ, ਠੀਕ ਹੈ ਜੀ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਜੇ ਕੋਈ ਗੱਲ ਗਲਤ ਕਹੀ ਗਈ ਹੋਵੇ।